ਵੇ ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ। ਨੂੰਹ ਤੇ ਸੱਸ ਅਸੀਂ ਕਦੇ ਨਾ ਲੜੀਆਂ, ਨੂੰਹ ਤੇ ਸੱਸ ਅਸੀਂ ਕਦੇ ਨਾ ਲੜੀਆਂ, ਸਹੁਰੇ ਨੇ ਬੋਲੇ ਮੰਦੇ ਬੋਲ। ਵੇ ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ। ਮੈਂ ਤੇ ਜਠਾਣੀ ਅਸਾਂ ਕਦੇ ਵੀ ਨਾ ਲੜੀਆਂ, ਮੈਂ ਤੇ ਜਠਾਣੀ ਅਸਾਂ ਕਦੇ ਵੀ ਨਾ ਲੜੀਆਂ, ਜੇਠ ਨੇ ਮਾਰੇ ਮੰਦੇ ਬੋਲ। ਵੇ ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ। ਨਣਦ ਭਰਜਾਈ ਅਸੀਂ ਕਦੇ ਨਾ ਲੜੀਆਂ, ਨਣਦ ਭਰਜਾਈ ਅਸੀਂ ਕਦੇ ਨਾ ਲੜੀਆਂ, ਨਣਦੋਈਏ ਮਾਰੇ ਮੰਦੇ ਬੋਲ। ਵੇ ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ। ਮੈਂ ਤੇ ਗਵਾਂਢਣ ਅਸਾਂ ਕਦੇ ਵੀ ਨਾ ਲੜੀਆਂ, ਮੈਂ ਤੇ ਗਵਾਂਢਣ ਅਸਾਂ ਕਦੇ ਵੀ ਨਾ ਲੜੀਆਂ, ਗਵਾਂਢੀ ਨੇ ਮਾਰੇ ਮੰਦੇ ਬੋਲ। ਵੇ ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ। ਮੈਂ ਤੇ ਦਰਾਣੀ ਅਸਾਂ ਕਦੇ ਵੀ ਨਾ ਲੜੀਆਂ, ਮੈਂ ਤੇ ਦਰਾਣੀ ਅਸਾਂ ਕਦੇ ਨਾ ਲੜੀਆਂ, ਦਿਓਰ ਨੇ ਮਾਰੇ ਮੰਦੇ ਬੋਲ। ਵੇ ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ।